ਮਾਤਾ ਪਿਤਾ ਬੱਚਿਆਂ ਦੇ ਆਪ ਕਹਿੰਦੇ ਸੀ ਕਿ ਸ਼ਹੀਦਾਂ ਦੇ ਦਰ ਤੋਂ ਅਸੀਂ ਆਪ ਚਾਹੁੰਦੇ ਹਾਂ, ਇਸ ਦਰ ਤੋਂ ਅਸੀਂ ਦਸਤਾਰ ਆਪਣੇ ਬੱਚੇ ਦੇ ਪਹਿਲੀ ਦਸਤਾਰ ਬਣਾ ਕੇ ਜਾਈਏ, ਤਾਂ ਕਿ ਸਾਡਾ ਬੱਚੇ ਨੂੰ ਇਹ ਗੁੜ੍ਹਤੀ ਗੁਰੂ ਸਾਹਿਬ ਦਾ ਇੱਥੋਂ ਆਸ਼ੀਰਵਾਦ ਵੀ ਮਿਲੇ। ਸੋ ਜੇ ਅਸੀਂ ਇਹਨਾਂ ਬੱਚਿਆਂ ਨੂੰ ਪੁੱਛਦੇ ਹਾਂ ਕਿ ਦਮਾਲੇ ਤੁਸੀਂ ਫੈਸ਼ਨ ਲਈ ਨਹੀਂ ਕਦੇ ਫਿਰ ਆਪਣੇ ਮਨੋਂ ਬੰਨ੍ਹ ਰਹੇ ਹੋ ਨਾ, ਤਾਂ ਇਹ ਬਿਲਕੁਲ ਇਹ ਬਿਆਨ ਕਰਦੇ ਨੇ ਬੱਚੇ ਕਿ ਸਾਡਾ ਮਨ ਆ ਕਿ ਅਸੀਂ ਦਮਾਲਾ ਬੰਨ੍ਹ ਕੇ ਅਸੀਂ ਵੀ ਸਿੰਘ ਮਤਲਬ ਸੂਰਮੇ ਲੱਗੀਏ। ਸਾਰੇ ਰੁਮਾਲ ਬੰਨ੍ਹੇ ਹੋਏ ਨੇ ਇਹ ਨੌਜਵਾਨਾਂ ਦੇ। ਇਹ 2-2 ਘੰਟੇ ਦੀ ਵੇਟ ਕਰਨ ਤੋਂ ਬਾਅਦ ਨੌਜਵਾਨ ਦਸਤਾਰਾਂ ਸਜਾਉਣ ਲਈ ਖੜ੍ਹੇ ਨੇ। ਗੁਰੂ ਦੇ ਦਰ ਤੋਂ, ਸ਼ਹੀਦਾਂ ਦੇ ਦਰ ਤੋਂ ਦਸਤਾਰ ਬਣਾ ਕੇ ਜਾ ਰਹੇ। ਹਿੰਦੂ ਵੀਰ ਨੂੰ ਕਈ ਇਹ ਕਹਿੰਦੇ ਨੇ, ਯਾਰ ਅਸੀਂ ਦਸਤਾਰ ਬੰਨ੍ਹ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ। ਸੋ ਉਹਨਾਂ ਦੀ ਮਨ ਦੀ ਭਾਵਨਾ, ਫਿਰ ਅਸੀਂ ਉਹਨਾਂ ਨੂੰ ਵੀ ਨਾ ਨਹੀਂ ਕਰਦੇ ਵੀ ਹਾਂ, ਇੱਕ ਗੱਲ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ਹੀਦਾਂ ਦੇ ਦਰ ਤੋਂ ਤੁਸੀਂ ਦਸਤਾਰ ਬੰਨ੍ਹ ਕੇ ਜਾ ਰਹੇ ਹੋ, ਇਹ ਦਸਤਾਰ ਨੂੰ ਸਾਂਭ ਕੇ ਘਰੇ ਰੱਖਿਓ।
ਜਿਹੜੇ ਬੱਚੇ ਪ੍ਰਣ ਕਰਦੇ ਆ ਵੀ ਅਸੀਂ ਕੇਸ ਨਹੀਂ ਕਟਾਵਾਂਗੇ, ਰੱਖਾਂਗੇ, ਉਹਨਾਂ ਨੂੰ ਕੇਸਰੀ ਦਸਤਾਰਾਂ ਸਜਾਈ ਜਾਂਦੀਆਂ ਨੇ। ਛੋਟੇ ਬੱਚਿਆਂ ਨੂੰ ਬੀਬੀਆਂ ਭੈਣਾਂ ਨੇ ਬਹੁਤ ਵੱਡੀ ਗਿਣਤੀ ਦਮਾਲੇ ਸਜਾ ਕੇ ਜਾ ਰਹੇ ਨੇ। ਬੜਾ ਉਤਸ਼ਾਹ ਨੌਜਵਾਨਾਂ ਦੇ ਬੱਚਿਆਂ 'ਚ।
ਸ਼੍ਰੀ fatehgarhsahib ਦੀ ਧਰਤੀ ਤੇ ਮੌਜੂਦ ਆ ਔਰ ਜਿੱਥੇ ਨਤਮਸਤਕ ਹੋਣ ਗੁਰਦੁਆਰਾ ਸਾਹਿਬ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚ ਰਹੀਆਂ ਨੇ ਸ਼੍ਰੀ fatehgarhsahib ਦੀ ਧਰਤੀ ਤੇ, ਔਰ ਖਾਸ ਤੌਰ ਤੇ ਯੂਥ ਅਕਾਲੀ ਦਲ ਨੇ ਇੱਥੇ ਦਸਤਾਰ ਦਾ ਲੰਗਰ ਲਾਇਆ ਹੋਇਆ। ਝਿੰਜਰ ਸਾਹਿਬ ਸਾਡੇ ਨਾਲ ਮੌਜੂਦ ਨੇ, ਯੂਥ ਅਕਾਲੀ ਦਲ ਪੰਜਾਬ ਦੇ ਪ੍ਰਧਾਨ ਨੇ। ਝਿੰਜਰ ਸਾਹਿਬ, ਪਹਿਲਾਂ ਕੀ ਸੁਨੇਹਾ ਦੇਣ ਜਾ ਰਹੇ ਹੋ ਤੁਸੀਂ? ਲਗਾਤਾਰ ਤੁਹਾਡੇ ਵੱਲੋਂ ਇਹ ਦਸਤਾਰ ਦੇ ਜਿਹੜੇ ਆ ਸਿਖਲਾਈ ਵੀ ਸ਼ੁਰੂ ਕਰਾਈ ਜਾ ਰਹੀ ਹੈ ਔਰ ਦਸਤਾਰਾਂ ਬੰਨ੍ਹੀ ਜਾ ਰਹੀ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ 2 ਦਿਨ ਦਾ ਮੇਰੀ ਦਸਤਾਰ ਮੇਰੀ ਸ਼ਾਨ ਸਮਾਗਮ ਸੀਗਾ ਸ਼੍ਰੀ fatehgarhsahib ਵਿਖੇ, ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਬਿਲਕੁਲ ਨਾਲ, ਮੇਨ ਚੌਂਕ ਦੇ ਨਾਲ। ਸੋ ਪਹਿਲਾਂ ਚਮਕੌਰ ਸਾਹਿਬ 2 ਦਿਨ ਇਹ ਮੇਰੀ ਦਸਤਾਰ ਮੇਰੀ ਸ਼ਾਨ ਦਾ ਸਮਾਗਮ ਚੱਲਿਆ, ਹੁਣ ਸ਼੍ਰੀ fatehgarhsahib ਚੱਲ ਰਿਹਾ। ਸੋ 2 ਦਿਨ ਦੇ ਵਿੱਚ ਅੱਜ ਦੂਜੇ ਦਿਨ ਦਾ ਲਗਭਗ ਮਤਲਬ 4 ਵੱਜ ਗਏ ਨੇ ਤੇ ਮੈਂ ਸਮਝਦਾ ਵੀ ਕੱਲ੍ਹ ਦੇ ਹਜ਼ਾਰਾਂ ਮਤਲਬ ਨੌਜਵਾਨਾਂ ਨੇ, ਸਾਡੀਆਂ ਭੈਣਾਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਦਮਾਲੇ ਸਜਾਏ ਨੇ, ਨੌਜਵਾਨਾਂ ਨੇ ਦਸਤਾਰਾਂ ਸਜਾਈਆਂ ਨੇ। ਬਾਹਰੋਂ ਵਿਦੇਸ਼ਾਂ ਤੋਂ ਆ ਕੇ ਬਹੁਤ ਮਾਪਿਆਂ ਨੇ ਆਪਣੇ ਬੱਚਿਆਂ ਦੇ ਦਸਤਾਰ ਇੱਥੇ ਬਣਾਈ ਆ। ਤੇ ਅਸੀਂ ਪੁੱਛਦੇ ਸੀ ਵੀ ਤੁਸੀਂ ਭਾਈ ਇਹ ਬੱਚੇ ਦੇ ਬਣਾ ਰਹੇ ਹੋ, ਇਹਦੀ ਜ਼ਿੰਮੇਵਾਰੀ ਵੀ ਤੁਹਾਡੀ ਆ। ਤਾਂ ਪੇਰੈਂਟਸ ਉਹਦੇ ਮਾਤਾ ਪਿਤਾ ਬੱਚਿਆਂ ਦੇ ਆਪ ਕਹਿੰਦੇ ਸੀ ਕਿ ਸ਼ਹੀਦਾਂ ਦੇ ਦਰ ਤੋਂ ਅਸੀਂ ਆਪ ਚਾਹੁੰਦੇ ਹਾਂ ਕਿ ਇਸ ਦਰ ਤੋਂ ਅਸੀਂ ਦਸਤਾਰ ਆਪਣੇ ਬੱਚੇ ਦੇ ਪਹਿਲੀ ਦਸਤਾਰ ਬਣਾ ਕੇ ਜਾਈਏ, ਤਾਂ ਕਿ ਸਾਡਾ ਬੱਚੇ ਨੂੰ ਇਹ ਗੁੜ੍ਹਤੀ ਗੁਰੂ ਸਾਹਿਬ ਦਾ ਇੱਥੋਂ ਆਸ਼ੀਰਵਾਦ ਵੀ ਮਿਲੇ। ਗੁਰੂਆਂ ਦੇ ਆਸ਼ੀਰਵਾਦ ਦੇ ਨਾਲ ਫਿਰ ਬੱਚਾ ਮਤਲਬ ਗੁਰੂਆਂ ਦੇ ਲੜ ਲੱਗਿਆ ਰਹੇ ਤੇ ਦਸਤਾਰ ਸਜਾ ਕੇ ਰੱਖੇ, ਸਿੱਖੀ ਸਰੂਪ ਬਣਾ ਕੇ ਰੱਖੇ। ਸੋ ਨੌਜਵਾਨਾਂ ਨੂੰ ਦਸਤਾਰ ਬੰਨ੍ਹਣ ਲਈ ਪ੍ਰੇਰਿਤ ਕਰਨ ਲਈ ਸਿਰ ਦਾ ਤਾਜ ਅਣਖ ਤੇ ਗੈਰਤ ਦਾ ਪ੍ਰਤੀਕ, ਇਸ ਦਸਤਾਰ ਪਿੱਛੇ ਬੜੀਆਂ ਕੁਰਬਾਨੀਆਂ ਭਰਿਆ ਇਤਿਹਾਸ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਦਸਤਾਰ ਬਖਸ਼ੀ, ਉਹਦੇ ਨਾਲ ਹੀ ਅੱਗੇ ਸਿੱਖੀ ਸਰੂਪ ਵੱਲ ਨੌਜਵਾਨਾਂ ਨੂੰ ਬੇਨਤੀ ਕਰਨ ਲਈ ਕਿ ਸਿੱਖੀ ਸਰੂਪ ਕੇਸ ਵੀ ਰੱਖੋ, ਉਹਨਾਂ ਲਈ ਬੇਨਤੀ ਕਰਨ ਲਈ ਇਹ ਮੇਰੀ ਦਸਤਾਰ ਮੇਰੀ ਸ਼ਾਨ ਸਮਾਗਮ ਚੱਲ ਰਿਹਾ। ਵੱਡੀ ਗੱਲ ਇਹ ਰਹੀ ਕਿ ਮੇਰੀਆਂ ਭੈਣਾਂ ਨੇ, ਬੱਚੀਆਂ ਨੇ ਬਹੁਤ ਦਮਾਲੇ ਮਤਲਬ ਇਸ ਸਮਾਗਮ ਦੇ ਵਿੱਚ ਬੰਨੇ। ਤੁਸੀਂ ਹੁਣ ਵੀ ਦੇਖ ਰਹੇ ਹੋ, ਤੁਸੀਂ ਬੱਚੀ ਦਮਾਲਾ ਸਜਾ ਰਹੀ ਆ। ਸੋ ਜੇ ਅਸੀਂ ਇਹਨਾਂ ਬੱਚਿਆਂ ਨੂੰ ਪੁੱਛਦੇ ਹਾਂ ਕਿ ਦਮਾਲੇ ਤੁਸੀਂ ਫੈਸ਼ਨ ਲਈ ਨਹੀਂ ਕਦੇ ਫਿਰ ਆਪਣੇ ਮਨੋਂ ਬੰਨ ਰਹੇ ਹੋ ਨਾ, ਤਾਂ ਇਹ ਬਿਲਕੁਲ ਇਹ ਬਿਆਨ ਕਰਦੇ ਨੇ ਬੱਚੇ ਕਿ ਸਾਡਾ ਮਨ ਆ ਕਿ ਅਸੀਂ ਦਮਾਲਾ ਬੰਨ ਕੇ ਅਸੀਂ ਵੀ ਸਿੰਘ ਮਤਲਬ ਸੂਰਮੇ ਲੱਗੀਏ, ਕਿਉਂਕਿ ਬੀਬੀਆਂ ਦਮਾਲੇ ਬੰਨ੍ਹਦੀਆਂ ਨੇ, ਸਿੰਘ ਦਸਤਾਰਾਂ ਬੰਨ੍ਹਦੇ ਨੇ। ਸੋ ਵੱਡੀ ਤਾਦਾਦ ਅਗਲੀ ਵਾਰੀ ਅਸੀਂ ਬੀਬੀਆਂ ਦੇ ਜਿਹੜੇ ਸਪੈਸ਼ਲ ਦਮਾਲਿਆਂ ਦੇ ਕੋਚ, ਜਿਹੜੇ ਸਾਡੀਆਂ ਭੈਣਾਂ ਕੋਚ ਨੇ, ਉਹਨਾਂ ਨੂੰ ਅਸੀਂ ਅਗਲੀ ਵਾਰੀ ਨਾਲ ਇੱਥੇ ਜ਼ਰੂਰ ਬੇਨਤੀ ਕਰਕੇ ਨਾਲ ਰੱਖਾਂਗੇ, ਕਿਉਂਕਿ ਸਾਨੂੰ ਪਹਿਲਾਂ ਆਈਡੀਆ ਨਹੀਂ ਸੀ ਕਿ ਬੀਬੀਆਂ ਤੇ ਬੱਚੀਆਂ ਵੀ ਆ ਸਕਦੀਆਂ ਦਮਾਲੇ ਬਣਾਉਣ। ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜਾ ਸਫਲ ਸਮਾਗਮ ਚੱਲ ਰਿਹਾ। ਅਸੀਂ ਤੁਹਾਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਸੁਣਨ ਵਾਲੇ ਲੱਖਾਂ ਸੰਗਤਾਂ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਤੁਸੀਂ ਵੀ ਅਰਦਾਸ ਕਰਿਓ ਕਿ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਇਹਨਾਂ ਸਮਾਗਮਾਂ ਨੂੰ ਕਾਮਯਾਬ ਕਰਨ। ਇਹਨਾਂ ਸਮਾਗਮਾਂ ਵਿੱਚ ਆਉਣ ਵਾਲੇ ਨੌਜਵਾਨ ਭੈਣ ਭਰਾ ਗੁਰਸਿੱਖੀ ਜੀਵਨ ਦੇ ਨਾਲ ਜੁੜਨ, ਦਸਤਾਰ ਦੇ ਨਾਲ ਜੁੜਨ। ਸੋ ਇਹ ਪੰਥ ਦੀ ਚੜ੍ਹਦੀ ਕਲਾ ਹੋਵੇ, ਕੌਮ ਦੀ ਚੜ੍ਹਦੀ ਕਲਾ ਹੋਵੇ, ਸਰਬੱਤ ਦੇ ਭਲੇ ਦੀ ਅਰਦਾਸ ਮੰਗਣ ਵਾਲੀ ਕੌਮ। ਸੋ ਮੈਂ ਕਹਿ ਸਕਦਾ ਕਿ ਜਿਵੇਂ ਤੁਸੀਂ ਲਾਈਨ ਦੇਖੋ, ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਲਾਈਨ ਦਿਖਾਓ, ਸਾਰੇ ਰੁਮਾਲ ਬੰਨੇ ਹੋਏ ਨੇ ਇਹ ਨੌਜਵਾਨਾਂ ਦੇ। ਇਹ 2-2 ਘੰਟੇ ਦੀ ਵੇਟ ਕਰਨ ਤੋਂ ਬਾਅਦ ਨੌਜਵਾਨ ਦਸਤਾਰਾਂ ਸਜਾਉਣ ਲਈ ਖੜ੍ਹੇ ਨੇ। 2 ਘੰਟੇ ਬਾਅਦ ਨੰਬਰ ਆ ਰਿਹਾ, ਮਤਲਬ ਇੰਨੀ ਲੰਬੀ ਲਾਈਨ ਕੱਲ੍ਹ ਸਵੇਰ ਦੀ ਲੱਗੀ ਹੋਈ ਆ ਕਿ 2 ਘੰਟੇ ਬਾਅਦ ਨੰਬਰ ਆਉਂਦਾ, ਪਰ ਫਿਰ ਵੀ ਨੌਜਵਾਨ ਤਹਈਆ ਕਰਕੇ ਖੜ੍ਹੇ ਨੇ ਕਿ ਅਸੀਂ ਗੁਰੂ ਦੇ ਦਰ ਤੋਂ, ਸ਼ਹੀਦਾਂ ਦੇ ਦਰ ਤੋਂ ਦਸਤਾਰ ਬਣਾ ਕੇ ਜਾਣੀ ਹੈ।
ਝਿੰਡੇ ਸਾਹਿਬ, ਜਿਸ ਤਰ੍ਹਾਂ ਤੁਸੀਂ ਉਪਰਾਲਾ ਕੀਤਾ, ਲਗਾਤਾਰ ਇੱਥੇ ਪੱਗਾਂ ਬੰਨੀਆਂ ਜਾ ਰਹੀਆਂ ਹੈ ਨਾ, ਇੱਕ ਕਹਿ ਸਕਦੇ ਹਾਂ ਸਿੱਖੀ ਲਈ ਵੱਡਾ ਉਪਰਾਲਾ ਕਹਿ ਸਕਦੇ ਹਾਂ ਆਪਾਂ। ਅਗਰ ਖਾਸ ਤੌਰ ਤੇ ਐਸਜੀਪੀਸੀ ਦੀ ਗੱਲ ਕਰੀਏ ਤੇ ਨਿਰੰਤਰ ਜੇ ਪ੍ਰੋਗਰਾਮ ਚੱਲਣ, ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੀ ਸਿੱਖੀ ਹੈ ਵੱਧ ਪ੍ਰਫੁੱਲਿਤ ਹੋ ਸਕਦੀ ਹੈ?
ਹਾਂ, ਐਸਜੀਪੀਸੀ ਦੇ ਵੀ ਸਮਾਗਮ ਬਹੁਤ ਚੱਲਦੇ ਰਹਿੰਦੇ ਨੇ, ਇਹ ਨਹੀਂ ਗੱਲ ਹੈਗੀ। ਐਸਜੀਪੀਸੀ ਨੇ ਬਹੁਤ ਕੁਝ ਕੀਤਾ, ਬਹੁਤ ਕੁਝ ਕਰ ਰਹੀ ਹੈ। ਸੋ ਸਾਰਿਆਂ ਨੂੰ ਇਹ ਆਪਣਾ ਫਰਜ਼ ਬਣਦਾ, ਇਕੱਲੀ ਐਸਜੀਪੀਸੀ ਤਾਂ ਕਰ ਹੀ ਰਹੀ ਹੈ, ਆਪਣਾ ਵੀ ਅਖਲਾਕੀ ਤੌਰ ਤੇ ਸੰਸਥਾਵਾਂ ਨੇ ਮਤਲਬ ਹਰੇਕ ਬੰਦੇ ਦਾ ਫਰਜ਼ ਬਣਦਾ। ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਸ਼ੁਰੂ ਕੀਤੀ ਗਈ ਹੈ। ਗੁਰੂ ਸਾਹਿਬ ਨੇ ਅਕਲ ਤੇ ਬੁੱਧੀ, ਬਲ ਤੇ ਤਾਕਤ ਬਖਸ਼ੀ ਤੇ ਇਹ ਸਮਾਗਮ ਦੀ ਸ਼ੁਰੂਆਤ ਕਰਾਈ। ਇਹ ਕੋਟਾਨ ਕੋਟਾਨ ਧੰਨਵਾਦ ਗੁਰੂ ਸਾਹਿਬ ਦਾ ਜਿਨ੍ਹਾਂ ਨੇ ਇਹ ਬਲ ਤੇ ਬੁੱਧੀ ਦਿੱਤੀ ਕਿ ਇਹ ਸਮਾਗਮ ਕਰੇ ਜਾਣ, ਨੌਜਵਾਨਾਂ ਨੂੰ ਦਸਤਾਰਾਂ ਦੇ ਨਾਲ, ਸਿੱਖੀ ਸਰੂਪ ਦੇ ਨਾਲ ਜੋੜਿਆ ਜਾਵੇ।
ਝਿੰਡੇ ਸਾਹਿਬ, ਜਿਸ ਤਰ੍ਹਾਂ ਹਿੰਦੂ ਵੀਰ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਦਸਤਾਰ ਬੰਨੀ ਜਾ ਰਹੀ ਹੈ, ਪ੍ਰਣ ਵੀ ਲਿਆ ਜਾ ਰਿਹਾ ਇਸ ਵਿੱਚ ਕਿ ਅੱਜ ਤੋਂ ਮੈਂ ਪ੍ਰਣ ਮੈਂ ਲਿਆ ਜਾ ਰਿਹਾ, ਮੈਂ ਅੱਜ ਤੋਂ ਬਾਅਦ ਪੱਗ
ਪ੍ਰਣ ਲੈ ਰਹੇ ਨੇ, ਪਰ ਜਿਹੜੇ ਚਲੋ ਹਿੰਦੂ ਵੀਰ ਨੇ ਉਹ ਕਈ ਇਹ ਕਹਿੰਦੇ ਨੇ ਯਾਰ ਅਸੀਂ ਦਸਤਾਰ ਬੰਨ੍ਹ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ। ਸੋ ਉਹਨਾਂ ਦੀ ਮਨ ਦੀ ਭਾਵਨਾ ਫਿਰ ਅਸੀਂ ਉਹਨਾਂ ਨੂੰ ਵੀ ਨਾ ਨਹੀਂ ਕਰਦੇ ਵੀ ਹਾਂ, ਇੱਕ ਗੱਲ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ਹੀਦਾਂ ਦੇ ਦਰ ਤੋਂ ਤੁਸੀਂ ਦਸਤਾਰ ਬੰਨ੍ਹ ਕੇ ਜਾ ਰਹੇ ਹੋ, ਇਹ ਦਸਤਾਰ ਨੂੰ ਸਾਂਭ ਕੇ ਘਰੇ ਰੱਖਿਓ, ਇਹਨੂੰ ਦਸਤਾਰ ਨੂੰ ਇਹ ਨਾ ਹੋਵੇ ਕੋਈ ਕੱਲ੍ਹ ਨੂੰ ਬੇਕਦਰੀ ਹੋਵੇ। ਇਹ ਬੜੀ ਵੱਡੀ ਕੀਮਤ ਹੈ ਇਹ ਦਸਤਾਰ ਦੀ, ਇਹਦੀ ਕੋਈ ਕੀਮਤ ਹੀ ਨਹੀਂ ਹੈਗੀ, ਮੈਂ ਤਾਂ ਕਹਾਂ ਵੀ ਇੰਨਾ ਵੱਡਾ ਮੁੱਲ ਹੈ ਇਹਦਾ ਦਸਤਾਰ ਦਾ। ਸੋ ਇਹ ਜਿਹੜੇ ਹਿੰਦੂ ਵੀਰ ਬੰਨ੍ਹ ਕੇ ਜਾ ਰਹੇ ਨੇ, ਮੁਸਲਿਮ ਵੀਰ ਬੰਨ੍ਹ ਕੇ ਜਾ ਰਹੇ ਨੇ, ਉਹਨਾਂ ਨੂੰ ਕਿਹਾ ਵੀ ਦਸਤਾਰ ਭਾਈ ਸਾਂਭ ਕੇ ਰੱਖਿਓ। ਉਹਨਾਂ ਦੀ ਭਾਵਨਾ ਹੈ ਕਿ ਸਾਡੇ ਦਸਤਾਰਾਂ ਅਸੀਂ ਵੀ ਸ਼ਹੀਦਾਂ ਨੂੰ ਸਜਦਾ ਕਰਨਾ ਚਾਹੁੰਦੇ ਹਾਂ, ਦਸਤਾਰ ਬੰਨ੍ਹ ਕੇ ਸਾਡੀ ਆਪਣੀ ਸ਼ਰਧਾਂਜਲੀ ਦੇਣੀ ਚਾਹੁੰਦੇ ਹਾਂ ਵੱਖਰੀ ਤੌਰ ਤੇ। ਸੋ ਇਸ ਲਈ ਉਹ ਵੀ ਬੰਨ੍ਹ ਰਹੇ ਨੇ। ਬਾਕੀ ਜਿਹੜੇ ਮਤਲਬ ਸਿੱਖ ਕੌਮ ਦੇ ਨਾਲ ਸੰਬੰਧਿਤ ਨੌਜਵਾਨ ਨੇ, ਉਹ ਤਾਂ ਲਾਈਨਾਂ ਬੰਨ੍ਹ ਕੇ ਖੜ੍ਹੇ ਨੇ ਦਸਤਾਰਾਂ ਸਜਾਉਣ ਲਈ। ਸੋ ਲੜਕੀਆਂ ਦਮਾਲੇ ਬਣਾ ਰਹੀਆਂ ਨੇ।
ਸੋ ਬਿਲਕੁਲ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਮੇਰੀ ਦਸਤਾਰ ਮੇਰੀ ਸ਼ਾਨ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜੋ ਯੂਥ ਅਕਾਲੀ ਦਲ ਵੱਲੋਂ ਉਪਰਾਲਾ ਕੀਤਾ ਗਿਆ, ਖਾਸ ਤੌਰ ਤੇ ਦੇਖ ਸਕਦੇ ਹੋ ਹਿੰਦੂ ਵੀਰ ਵੀ ਨੇ, ਉਹ ਵੀ ਇੱਥੇ ਪੱਗ ਬੰਨ੍ਹਵਾਉਣ ਪਹੁੰਚੇ ਹੋਏ ਨੇ, ਜੋ ਨਤਮਸਤਕ ਹੋਣ ਇੱਥੇ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚੀਆਂ ਨੇ। ਔਰ ਖਾਸ ਤੌਰ ਤੇ ਰਾਜੂ ਖੰਨਾ ਜੀ ਵੀ ਸਾਡੇ ਨਾਲ ਮੌਜੂਦ ਨੇ, ਜੋ ਇੱਕ ਛੋਟੇ ਬੱਚੇ ਦੇ ਦਸਤਾਰ ਸਜਾ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਇੱਕ ਵਾਰ ਦਿਖਾਈ ਜਾਵੇ। ਰਾਜੂ ਖੰਨਾ ਜੀ ਦਸਤਾਰ ਸਜਾ ਰਹੇ ਨੇ ਔਰ ਖਾਸ ਤੌਰ ਤੇ ਗੱਲਬਾਤ ਵੀ ਕਰਾਂਗੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਅੱਜ ਤੁਸੀਂ ਵੀ ਅੱਜ ਸੇਵਾ 'ਚ ਹਿੱਸਾ ਪਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ ਸੰਗਤ ਜਿੱਥੇ ਨਤਮਸਤਕ ਹੋਣ ਵਾਸਤੇ ਦੁਨੀਆ ਦੇ ਕੋਨੇ-ਕੋਨੇ 'ਚ ਆ ਰਹੇ ਨੇ, ਤੇ ਉਹਦੇ ਨਾਲ ਨਾਲ ਸਾਹਿਬਜ਼ਾਦਿਆਂ ਦੇ ਮਾਤਾ ਜੀ ਦੇ ਆਸ਼ੀਰਵਾਦ ਨਾਲ ਇੱਕ ਉਪਰਾਲਾ ਕੀਤਾ ਸੀ ਯੂਥ ਅਕਾਲੀ ਦਲ ਵੱਲੋਂ, ਅਕਾਲੀ ਦਲ ਵੱਲੋਂ ਜੀ, ਮੇਰੀ ਦਸਤਾਰ ਮੇਰੀ ਸ਼ਾਨ ਨਾਂ ਤੇ। ਉਹਦੇ ਵਿੱਚ ਬੱਚਿਆਂ ਦੇ ਜਿਹੜੇ ਬੱਚੇ ਪ੍ਰਣ ਕਰਦੇ ਆ ਵੀ ਅਸੀਂ ਕੇਸ ਨਹੀਂ ਕਟਾਵਾਂਗੇ, ਰੱਖਾਂਗੇ, ਉਹਨਾਂ ਨੂੰ ਕੇਸ ਦਸਤਾਰਾਂ ਸਜਾਈ ਜਾਂਦੀਆਂ ਨੇ। ਛੋਟੇ ਬੱਚਿਆਂ ਨੂੰ ਬੀਬੀਆਂ ਭੈਣਾਂ ਨੇ ਬਹੁਤ ਵੱਡੀ ਗਿਣਤੀ ਦਮਾਲੇ ਸਜਾ ਕੇ ਜਾ ਰਹੇ ਨੇ। ਬੜਾ ਉਤਸ਼ਾਹ ਨੌਜਵਾਨਾਂ ਦੇ ਬੱਚਿਆਂ 'ਚ। ਤੁਸੀਂ ਦੇਖੋ ਬੱਚੇ ਆਪ ਮੁਹਾਰੇ ਕਿੱਡੀ ਵੱਡੀ ਗਿਣਤੀ 'ਚ ਬੀਬੀਆਂ ਭੈਣਾਂ ਦਸਤਾਰਾਂ ਜੁੜ ਰਹੇ ਨੇ। ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਸਭ ਨੂੰ ਸਿੱਖੀ ਨਾਲ ਆਪਣੇ ਕੇਸ ਰੱਖਣੇ ਚਾਹੀਦੇ ਨੇ, ਦਸਤਾਰਾਂ ਸਜਾਉਣੀਆਂ ਚਾਹੀਦੀਆਂ ਨੇ। ਮਾਂ ਬੋਲੀ ਪੰਜਾਬੀ ਨਾਲ ਸਭ ਨੂੰ ਪਿਆਰ ਸਤਿਕਾਰ ਕਰਨਾ ਚਾਹੀਦਾ। ਸੋ ਇਸ ਕਰਕੇ ਬਹੁਤ ਸਾਰਾ ਹੁੰਗਾਰਾ ਮਿਲ ਰਿਹਾ, ਬੜਾ ਸਫਲ ਇਹ ਕੈਂਪ ਜਾ ਰਿਹਾ।
ਲੱਗਦਾ ਤੁਹਾਨੂੰ ਇਦਾਂ ਦੇ ਪ੍ਰੋਗਰਾਮ ਨਿਰੰਤਰ ਕਰਨੇ ਚਾਹੀਦੇ ਨੇ?
ਦੇਖੋ, ਬਿਲਕੁਲ ਕਰਨੇ ਚਾਹੀਦੇ ਨੇ ਜੀ। ਦੇਖੋ, ਲੰਗਰ ਵੀ ਲੱਗਣੇ ਬੜੇ ਜ਼ਰੂਰੀ ਨੇ। ਅੱਜ ਦਸਤਾਰਾਂ ਦੀ ਸਭ ਤੋਂ ਵੱਡੀ ਲੋੜ ਕੀ ਹੈ? ਅੱਜ ਪੰਜਾਬ ਆਪਣੇ ਸਿੱਖ ਪਰਿਵਾਰ ਦੇ ਨੌਜਵਾਨ ਬੱਚਿਆਂ ਨੂੰ ਸਾਂਭਣ ਦੀ ਲੋੜ ਆ, ਉਹਨਾਂ ਨੂੰ ਆਪਣੇ ਵਿਰਸੇ ਨਾਲ ਜੋੜਨ ਦੀ ਲੋੜ ਆ, ਮਾਂ ਬੋਲੀ ਪੰਜਾਬੀ ਨਾਲ ਜੋੜਨ ਦੀ ਲੋੜ ਆ, ਤੇ ਕੇਸ ਰੱਖ ਕੇ ਦਸਤਾਰ ਨਾਲ ਜੋੜਨ ਦੀ ਲੋੜ ਆ। ਸੋ ਇਸ ਕਰਕੇ ਅਸੀਂ ਰਲ ਮਿਲ ਕੇ ਆਸ਼ੀਰਵਾਦ ਤਾਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਇੱਕ ਉਪਰਾਲਾ ਕੀਤਾ ਤੇ ਬੜਾ ਸਫਲ ਹੋ ਕੇ ਨਿਬੜਿਆ।
ਛੋਟੇ ਛੋਟੇ ਬੱਚੇ ਮੌਜੂਦ ਨੇ, ਦੇਖ ਸਕਦੇ ਹੋ ਪੱਗ ਬੰਨ੍ਹੇ ਨੇ। ਬੇਟਾ, ਕੀ ਨਾਮ ਹੈ ਤੁਹਾਡਾ?
ਗੁਰਨੂਰ ਸਿੰਘ।
ਇਹਨੂੰ ਕਰ ਦਿਓ। ਗੁਰਨੂਰ ਸਿੰਘ, ਕੀ ਨਾਮ ਹੈ?
ਗੁਰਨੂਰ ਸਿੰਘ।
ਪਹਿਲਾਂ ਵੀ ਪੱਗ ਬੰਨ੍ਹੀ ਕਦੇ ਕਿ ਪਹਿਲੀ ਵਾਰ ਬੰਨ੍ਹ ਰਹੇ ਹੋ?
ਨਹੀਂ, ਪਹਿਲਾਂ ਵੀ ਬੰਨ੍ਹੀ ਹੈ ਪਾਪਾ ਨੇ।
ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਗੁਰੂ ਸਾਹਿਬ ਦੇ ਘਰ ਆਏ ਹੋ?
ਬਹੁਤ ਅੱਛਾ ਲੱਗ ਰਿਹਾ।
ਅੱਛਾ ਲੱਗ ਰਿਹਾ। ਫਤਿਹ ਬੁਲਾ ਦਿਓ ਇੱਕ ਵਾਰੀ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਜੈਕਾਰਾ ਬੋਲੇ ਸੋ ਨਿਹਾਲ ਜੀ।
ਬੋਲੇ ਸੋ ਨਿਹਾਲ।
ਤਾਂ ਬਿਲਕੁਲ ਖੂਬਸੂਰਤ ਤਸਵੀਰ ਕਹਿ ਸਕਦੇ ਹਾਂ, ਜਿੱਥੇ ਛੋਟੇ ਛੋਟੇ ਬੱਚੇ ਇੱਥੇ ਪਹੁੰਚੇ ਹੋਏ ਨੇ ਖਾਸ ਤੌਰ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਉੱਥੇ ਯੂਥ ਅਕਾਲੀ ਦਲ ਵੱਲੋਂ ਇੱਕ ਖਾਸ ਤੌਰ ਤੇ ਉਪਰਾਲਾ ਕੀਤਾ ਗਿਆ ਕਿ ਜਿੱਥੇ ਲੰਗਰ ਲੱਗੇ ਨੇ ਵੱਖ-ਵੱਖ ਪ੍ਰਕਾਰ ਦੇ, ਉੱਥੇ ਯੂਥ ਅਕਾਲੀ ਦਲ ਵੱਲੋਂ ਦਸਤਾਰਾਂ ਦਾ ਵੀ ਲੰਗਰ ਲਗਾਇਆ ਗਿਆ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਮਨਿੰਦਰ ਸਿੰਘ, The Summer News, Shri Fatehgarh Sahib.